ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਬੂਰੀਆਂ ਮੱਝਾਂ ਤੇ ਇੱਕ ਦਿਖਾਵਾਂਗੇ ਮੈਂਹ ਤਾਜੀ ਸੂਈ ਵੀ। ਤਿੰਨ ਨਗ ਵਿਕਰੀ ਵਾਲੇ ਹਾਜ਼ਰ ਆ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪਿੰਦਰ ਸਿੰਘ, ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ।
ਪਿੰਡ ਉਪਲੀ, ਕੱਟੂ ਵਾਲੀਆਂ ਨਜ਼ਦੀਕ ਆ ਗਏ ਆਪਣੇ ਉਪਲੀ, ਜਿੱਥੇ ਸੁਹਾਗੇ ਮਸ਼ਹੂਰ ਆ ਹਨਾ।
ਹਾਂ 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 ਬਈ ਹਾਂ।
ਤੇ ਆਪਣਾ ਗਾਇਕ ਆ ਗਿਆ ਗੁਲਾਬ ਸਿੱਧੂ, ਜ਼ਿਲ੍ਹਾ ਬਰਨਾਲਾ।
ਗੁਲਾਬ ਸਿੱਧੂ, ਹਾਂ।
ਮੋਬਾਈਲ ਨੰਬਰ ਆਪਣਾ ਜੀ?
7087200310।
70872
00310।
00310।
ਹਾਂ ਬਈ।
ਆਪਣਾ ਵਪਾਰ ਦਾ ਕੰਮ ਹੈ?
ਹਾਂ ਬਈ, ਵਪਾਰ ਦਾ ਕੰਮ।
ਠੀਕ ਹੈ। ਪਹਿਲੇ ਨੰਬਰ ਤੇ ਆਪਾਂ ਬੂਰੀ ਦੇਖ ਰਹੇ ਹਾਂ ਮੱਝ ਜਿਹੜੀ, ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂੰਗੀ ਬਈ।
ਸਰ ਦੂਜਾ ਸੂਆ, ਝੋਟੀ ਪੰਚੀ ਆ ਗਈ ਹਨਾ।
ਝੋਟੀ, ਹਾਂ ਹਾਂ।
ਅੱਜ ਇਹਦੇ ਸੂਣ ਦੇ ਵਿੱਚ ਵੀਰੇ ਦਿਨ ਕਿੰਨੇ ਬਾਕੀ ਆ?
12 ਤਰੀਕ ਨੂੰ ਦਿਨ ਪੂਰੇ ਨੇ ਬਈ ਇਹਦੇ।
ਅੱਛਾ, 12 ਤਰੀਕ ਨੂੰ ਸੂਣ 'ਚ ਦਿਨ ਬਾਕੀ, ਅੱਜ 3 ਤਰੀਕ, ਕਹਿੰਦੇ ਬਸ 10 ਦਿਨ ਹਜੇ ਪਏ ਆ।
10 ਕੁ ਦਿਨ ਲੈ ਗਏ, ਹਾਂ ਬਈ।
ਪਹਿਲੇ ਸੂਏ ਮਾਲਕਾਂ ਨੇ ਆਪਾਂ ਨੂੰ ਦੁੱਧ ਕਿੰਨਾ ਕੁ ਦੱਸਿਆ ਇਹਦਾ?
14 ਕਿਲੋ ਦੱਸਿਆ ਬਈ, ਹੁਣ 16 ਕਿਲੋ ਦੀ ਓਟ ਦੇਵਾਂਗੇ।
ਕਹਿੰਦਾ ਆਪਾਂ 15 ਮੰਨ ਕੇ ਲੈ ਜੇ ਬੰਦਾ ਜੀ।
15 ਮੰਨ ਕੇ ਲੈ ਜੀ ਜਦੋਂ ਮਰਜੀ।
ਚੋਣ ਚਵਾ ਦੀ ਥੱਲੇ ਥਾਣਾ ਥੁਣ ਦੇ ਓਕੇ ਆ।
ਇੱਕ ਨੰਬਰ ਦੀ, ਇੱਕ ਨੰਬਰ ਦੀ ਭਾਰ ਦੀ ਜ਼ਿੰਮੇਵਾਰੀ ਹੋਊ ਆਪਣੀ।
ਰੇਟ ਕੀ ਰਹੂ ਇਹਦਾ?
ਰੇਟ ਬਈ ਮੁੱਲ ਦਾ 70 ਕਰਾ ਲਾ, 80 ਕਰਾ ਲਾ, ਡੇਢ ਦੀ ਝੋਟੀ ਦੇਵਾਂਗੇ।
ਸਰ 1.5 ਲੱਖ ਦੀ ਝੋਟੀ ਆਪਾਂ ਦੇਣੀ ਆ।
ਦੇਣੀ ਆ, ਹਾਂ ਬਈ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੀ ਵਜਨ ਵਜੂਦ ਵਾਲੀ। ਦੂਜਾ ਸੂਆ ਨਵਾਂ ਹਾਣਾ, ਸੂਣ ਦੇ ਵਿੱਚ ਅੱਜ ਇਹਦੇ 10 ਦਿਨ ਬਾਕੀ ਪਏ ਆ। ਕਿਸੇ ਪਾਸਿਓਂ ਹੱਥ ਤਰਾਣੀ ਲਿੱਸੀ ਨਾ ਵੀ ਨਹੀਂ। ਰੇਟ ਆ ਗਿਆ ਇਹਦਾ ਵੇਚਣ ਵਾਲਾ 1.5 ਲੱਖ ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸੋ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਪਿਓਰ ਪੱਕੇ ਬੂਰੇ ਰੰਗ ਦੇ ਵਿੱਚ ਆ ਗਈ। ਦੁੱਧ ਤੁਸੀਂ ਮੰਨ ਕੇ ਚੱਲੋ ਵੀ ਵੀਰ ਕਹਿੰਦਾ 15 ਕਿਲੋ, ਬੇਸ਼ੱਕ ਚਾਹੇ 14 ਮੰਨ ਲਿਓ, ਪਰ ਚੰਗੀ ਸਾਂਭਣ ਵਾਲਾ ਵੀਰ ਹੋਇਆ ਤਾਂ 15 ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਤੇ ਬਾਕੀ ਅਗਾੜੀ ਪਿਛਾੜੀ ਦੇਖੋ, ਬਿਲਕੁਲ ਚੰਗੀ ਹੈ ਝੋਟੀ ਦੀ ਤੇ ਮੁੱਠੀ ਵਾਲਾ ਥਣ, ਤੇ ਥਣ ਦੇਖ ਕੇ ਪਤਾ ਲੱਗਦਾ ਖਿਚਾਈ ਦੇ ਵੀਰੇ ਨਰਮ ਹੋ ਜਾਵਾਂ ਜੀ।
ਜਮਾ ਰੂਆ ਬਈ।
ਤੇ ਡੇਢ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜੂ, ਹੋ ਜੂ।
ਸੋ 1.5 ਲੱਖ ਦੇ ਵਿੱਚੋਂ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ। ਦੂਜਾ ਸੂਆ ਜੈਨੂਅਨ ਪਿਓਰ ਬੂਰੇ ਰੰਗ ਦੇ ਵਿੱਚ ਬੂਰੀ ਝੋਟੀ ਸੂ ਰਹੀ ਆ ਤੇ ਸੂਣ ਦੇ ਵਿੱਚ 10 ਦਿਨ ਬਾਕੀ ਆ। ਤੇ ਦੂਜੇ ਨੰਬਰ ਤੇ ਵੀਰੇ ਆਪਾਂ ਦੇਖ ਰਹੇ ਹਾਂ ਬੂਰੀ ਮੱਝ, ਇਹਦੇ ਦਿਨ ਕਿਆ ਆ ਗਏ ਸੂਣ ਦੇ?
ਹਾਂ ਬਈ। ਇਹਦੇ ਵੀ ਬਈ 12 13 ਦਿਨ ਪੂਰੇ ਆ।
ਠੀਕ ਆ, ਲਗਭਗ ਸੇਮ ਹੀ ਸੂੰਦੀ ਆ ਹਨਾ।
ਸੇਮ ਹੀ ਸੂੰਦੇ ਨੇ, ਹਾਂ ਬਈ।
ਇਹ ਥੋੜਾ ਸੂਆ ਕਿਵੇਂ ਹੋਊ ਇਹਦਾ?
ਇਹਦਾ ਵੀ ਚੌਥਾ ਲਾਲਾ।
ਸਰ ਚੌਥਾ ਕੁ ਸੂਆ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਪਾ ਦੂ 16 17 ਕਿਲੋ।
ਕਹਿੰਦਾ ਬਾ 15 14 ਮੰਨ ਲਿਆ।
15 ਗਰੰਟੀ ਹੋ ਬਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਡੇਢ ਕਰਾ ਲਾ, 1.35 ਦੀ ਹਾਂ ਜਾਂ ਨਾ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਕਰਦਾ।
ਸੋ ਵੀਰੋ ਦੂਜੇ ਨੰਬਰ ਤੇ ਬੂਰੀ ਮੱਝ ਦੇਖ ਸਕਦੇ ਹੋ, ਚੌਥਾ ਸੂਆ ਸੂਰੀ ਆ ਤੇ ਚੰਗੀ ਵਜਨ ਵਜੂਦ ਵਾਲੀ ਆ ਤੇ ਨਾਲ ਹੀ ਬੂਰੀ ਆ ਗਈ। ਬਹੁਤ ਘੱਟ ਮਿਲ ਜਾ ਬੂਰੀ ਤੇ ਨਾਲ ਹੀ। ਸੋ ਅੱਜ ਆਪਾਂ ਤੁਹਾਨੂੰ ਜੋੜਾ ਹੀ ਦਿਖਾਦਾ ਬੂਰੀਆਂ ਮੱਝਾਂ ਦਾ। ਇਹ ਚੌਥਾ ਸੂਆ ਸੂਰੀ ਆ, 14-15 ਕਿਲੋ ਦੁੱਧ ਤੁਸੀਂ ਇਹਦੇ ਮੰਨ ਸਕਦੇ ਹੋ ਤੇ ਕੋਈ ਵਜਨ ਵਜੂਦ ਥਣਾਂ ਥੁਣਾਂ ਦੀ ਬਿਲਕੁਲ ਓਕੇ ਆ।
ਗਰੰਟੀ ਹੋ ਬਈ, ਭਾਰ ਦੀ ਜ਼ਿੰਮੇਵਾਰੀ ਹੋ ਆਪਣੀ।
1.35 ਚੋਂ ਮਾਨਤਾਨ ਹੋ ਜਾਊਗਾ।
ਕਰ ਦਾਂਗੇ।
ਸੋ 1,35,000 ਦੇ ਵਿੱਚੋਂ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਤੇ ਬਾਕੀ ਥਣ ਲੇਵੇ ਦੀ ਸੋਹਣੀ ਸਾਫ ਸੁਥਰੀ ਸੁੱਚੀ ਆ, ਤੇ ਮੇਨ ਗੱਲ ਬਾਡੀ ਬਣਤਰ ਦੀ ਪਲੀ ਵੀ ਚੰਗੀ ਆ। ਨਹੀਂ ਗੱਲ ਕਿਤੋਂ ਬਸ ਲਿੱਸੀ ਨਾ ਵੀ, ਕਿਉਂਕਿ ਸੰਭਾਈ ਵਾਲੇ ਘਰੋਂ ਆਈ ਵੀ, ਅੱਗੇ ਵੀ ਚੰਗਾ ਸਾਂਭਣ ਵਾਲਾ ਲੈ ਗਿਆ ਤਾਂ ਤੁਹਾਨੂੰ ਐਟੋਮੈਟਿਕਲੀ ਚੰਗਾ ਦੁੱਧ ਪਾ ਦੂਗੀ। ਤੇ ਬਾਕੀ ਮੇਨ ਗੱਲ ਬੂਰੀਆਂ ਮੱਝਾਂ ਦੋਨੇ, ਬੱਚੇ ਵੀ ਬੂਰੇ ਕੱਟੀਆਂ ਕੁੱਟੀਆਂ ਪਾ ਦਿੱਤਾ, ਕਹਿੰਦਾ ਭਾਵ ਚੰਗੀ ਆਪਣੇ ਘਰੇ ਨਸਲ ਤਿਆਰ ਕਰ ਦੇਣਗੀਆਂ। ਸੋ ਨਾੜਾ ਵਗੈਰਾ ਦੇਖੋ, ਪਿੰਡੇ ਤੇ ਸੋਹਣੀਆਂ ਦਿਖਾਈ ਦਿੰਦੀਆਂ ਤੇ ਚੰਗੇ ਵਜਨ ਵਜੂਦ ਵਾਲੀ। ਚੌਥਾ ਸੂਆ ਸੂਰੀ ਹੈ, 1.35 ਤੇ ਪਹਿਲੇ ਨੰਬਰ ਦਾ 1.5 ਲੱਖ। ਤੀਜੇ ਨੰਬਰ ਤੇ ਤਾਜੀ ਸੂਈ ਦੇਖ ਰਹੇ ਹਾਂ ਆਪਾਂ। ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਤੀਜਾ।
ਠੀਕ ਆ, ਬੱਚਾ ਇਹਦਾ ਆ ਗਿਆ ਨਾ?
ਬੱਚਾ ਮਗਰ ਕੱਟੀ ਆ ਬਈ, ਪਰਸੋਂ ਸੂਈ ਆ।
ਨਾੜੂਆ ਨਾਲ ਆ ਜਾਵਾਂ ਤੇ ਜੇਰ ਜਰੋਕਿਆ ਜਾਵਾਂ।
ਜਮਾ ਗਾਰੰਟੀ ਹੋ ਬਈ।
ਦੁੱਧ ਕਿੰਨਾ ਕੁ ਹੁਣ?
ਦੁੱਧ ਬਈ 9 ਕਿਲੋ ਬੋਲਾ ਹੁਣ, 12 ਕਿਲੋ ਹੀ ਉੱਠ ਦੇ ਮੈਂ।
ਰੇਟ ਕੀ ਰਹੂ ਇਹਦਾ?
ਰੇਟ ਬਈ ਮੁੱਲ 10 ਕਰਾ ਲਾ, 5 ਦੀ ਝੋਟੀ ਦੇ ਬਾਈ।
1,05,000 ਦੀ।
ਹਾਂ ਬਈ।
ਚੋਣ ਚਵਾ ਦੀ ਖਰੀ ਆ?
ਗਾਰੰਟੀ ਹੋ ਬਈ।
ਸੋ ਵੀਰੋ, ਤੀਜੇ ਨੰਬਰ ਜਿਹੜੀ ਮੈਂਹ ਦੇਖ ਰਹੇ ਹਾਂ, ਤਾਜੀ ਸੂਈ, ਅੱਜ ਦੂਜਾ ਦਿਨ ਸੂਈ ਨੂੰ ਇਹਨੂੰ, ਮਗਰ ਇਹਦੇ ਕੱਟੀ ਹੈਗੀ। ਰੇਟ 1.5, ਦੁੱਧ 9 ਲੀਟਰ ਸਟਾਰਟ ਆ। ਚੰਗਾ ਵੀਰ ਸਾਂਭਣ ਵਾਲਾ ਹੋਇਆ ਤਾਂ 11 12 ਕਿਲੋ ਦੁੱਧ ਆਰਾਮ ਨਾਲ, ਮਰਦੀ ਨਹੀਂ ਥੱਲੇ। ਕੱਦ ਕਾਠ ਚੰਗਾ ਤੇ ਲੇਵੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਤੇ ਚੋਣ ਚਵਾ ਦੀ ਪੂਰੀ ਪੋਲੀ ਆ ਜੋ।
ਬਾਈ ਇੱਕ ਨੰਬਰ, ਇੱਕ ਨੰਬਰ।
ਸੋ ਚੋਣ ਚਵਾ ਦੀ ਕਿਸੇ ਪਾਸੇ ਹੱਥ ਧਰਾਣੀ। ਸੋ ਵੀਰੋ, ਦੋ ਦਿਖਾ ਦੀ ਆਪਾਂ ਬੂਰੀਆਂ ਝੋਟੀਆਂ ਤੇ ਇੱਕ ਦਿਖਾਤੀ ਕਾਲੀ ਮੱਝ। ਪਿੰਡ ਆ ਗਿਆ ਆਪਣਾ ਉਪਲੀ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤਿੰਨਾਂ 'ਚ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।